ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ ਪ੍ਰਚਾਰਕ ਸਿੱਖ ਇਤਿਹਾਸ ਸਾਰੀਆਂ ਸੰਗਤਾਂ ਨੂੰ ਫਤਿਹ ਅਰਜ ਕਰਦਾ ਹਾਂ ਗੱਜ ਕੇ ਬਲਾਵ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜਾ ਹੀ ਜੋ ਪੰਜਾਬ ਦੇ ਵਿੱਚ ਕਰੈਮ ਦੀ ਦੁਨੀਆ ਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਆ ਚੁੱਕਿਆ ਸੋ ਨਿਤ ਰੋਜ ਬਲਾਤਕਾਰ ਵੀ ਹੋ ਰਹੇ ਨੇ ਨਿਤ ਰੋਜ ਨਸ਼ੇ ਨਾਲ ਟੜਾ ਤੜ ਲਾਸਾਂ ਡਿੱਗ ਰਹੀਆਂ ਨੇ ਪਰ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਐ ਮਨੀਸ਼ ਸੌਂਦਿਆ ਦੇ ਬਿਆਨ ਦੇ ਖਿਲਾਫ ਕੱਲ ਵੀ ਮੈਂ ਬੋਲਿਆ ਸੀ ਜਿਹੜੇ ਲੀਡਰ ਨਹੀਂ ਬੋਲੇ ਉਹਨਾਂ ਲੀਡਰਾਂ ਦਾ ਸਾਥ ਛੱਡ ਕੇ ਤੁਸੀਂ ਸਾਰੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹਨਾਂ ਆਲਮਤਾਂ ਦਾ ਸਾਹਮਣਾ ਕਰਦੇ ਹੋਏ ਇਹਨਾਂ ਆਲਮਤਾਂ ਨੂੰ ਦੂਰ ਕਰੋ ਸੋ ਪੰਜਾਬ ਦੇ ਕਈ ਜ਼ਿਲ੍ਹੇ ਨੇ ਜਿਹੜੇ ਉਹ ਪਾਣੀ ਦੀ ਮਾਰਚ ਹੜਾਂ ਦੀ ਮਾਰਚ ਝੱਲ ਰਹੇ ਨੇ ਜਿੱਥੇ ਇਕੱਲੀ بارش ਪੰਜਾਬ ਦੇ ਜਥੇਬੰਦੀ ਜਿਸ ਦੇ ਮੁਖੀ ਡਿਬਰੂਗੜ ਜਿਲ੍ਹੇ ਨੇਪਾ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉਹ ਸ਼ਰਪਾ ਜਾ ਚੁੱਕੀ ਆ ਬਾਕੀ ਨਾ ਸਰਕਾਰ ਨੇ ਕੋਈ ਐਕਸ਼ਨ ਦਾ ਰਿਐਕਸ਼ਨ ਲਿਆ ਨਾ ਹੀ ਕਿਸੇ ਹੋਰ ਜਥੇਬੰਦੀ ਨੇ ਨਾ ਹੀ ਉਥੇ ਕਾਂਗਰਸ ਇਕੱਲੇ ਖੜੇ ਤੋਂ ਬਣਾ ਕੋਈ ਨਹੀਂ ਪਹੁੰਚਿਆ ਅਭੀਤੇ ਦਿਨੀ ਤਲਮੰਡੇ ਸ਼ਾਬੋ ਸੋ ਪ੍ਰੋਫੈਸਰ ਬਲਜਿੰਦਰ ਕੌਰ ਦੇ ਗੁੰਡਿਆਂ ਨੇ ਕਿਸੇ ਦੀ ਉੱਟ ਮਾਰ ਕੇ ਤੇ ਲਤਮਾਂ ਤੋੜ ਤੇ ਕਿਸੇ ਕਾਂਗਰਸੀ ਵਰਕਰ ਦੀ ਇਕੱਲੇ ਖੈਰੇ ਤੋਂ ਬਣਾ ਕੋਈ ਨਹੀਂ ਪਹੁੰਚਿਆ ਨਾ ਹੀ ਰਾਜੇ ਬੜੰਗ ਹੋਰੀ ਪਹੁੰਚੇ ਨੇ ਮੈਂ ਵੀ ਤੇ ਕੱਲ ਵੀ ਇਹਨਾਂ ਨੂੰ ਕਿਹਾ ਸੀ ਵੀ ਮਨੀਸ਼ ਸਚੌਂਦੀਆ ਕਿਹੜਾ ਤੁਹਾਡਾ ਭੰਡੋਇਆ ਲੱਗਦਾ ਸੋ ਵੀ ਉਹਦੇ ਖਿਲਾਫ ਨਹੀਂ ਬੋਲਦੇ ਇਕੱਲਾ ਖੈਰਾ ਬੋਲਦਾ ਜਿਾ ਪੰਜਾਬ ਲਈ ਪੰਜਾਬਾਸ ਚੰਮਨਜੀਤ ਮਾਨ ਬੋਲਦਾ ਸੀ ਉਹਦੀ ਬ੍ਰੇਨ ਦੀ ਸਰਜਰੀ ਹੋ ਚੁੱਕੀ ਐ ਉਹ ਜੇਰੇ ਇਲਾਜ ਨੇ ਸੋ ਕੁਝ ਜਥੇਬੰਦੀਆਂ ਦੇ ਨਮਾਇंदे ਬੋਲਦੇ ਹਨ ਪਰ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਜਥੇਬੰਦੀ ਬਾਰਿਸ ਪੰਜਾਬ ਦੇ ਜਥੇਬੰਦੀ ਸ਼ਰੇਆਮ ਲੜ ਰਹੀ ਹੈ ਸੋ ਹੜਾਂ ਦੀ ਮਾਰ ਥੱਲੇ ਪੰਜਾਬ ਆ ਜੋ ਸੋ ਪੰਜਾਬ ਦੀ ਮਦਦ ਕਰੋ ਇਸ ਹੜਾਂ ਦੀ ਮਾਰ ਦੇ ਥੱਲੇ ਆਏ ਇਲਾਕੇ ਚ ਨਾ ਅਨਮੋਲ ਕਬਾਤਰ ਆ ਗਿਆ ਜਿਹੜਾ ਅਪਗ੍ਰੇਡ ਮੰਗਤਾ ਹੈ ਉਹ ਤੇ ਆਪਣਾ ਧੰਦਾ ਚਲਾ ਰਿਹਾ ਗੋਰਖ ਧੰਦਾ ਉਹ ਬਣੀ ਗਿਆ ਤੁਹਾਡਾ ਮਨੁੱਖਤਾ ਦੀ ਸੇਵਾ ਦੇ ਨਾਂ ਦੇ ਥੱਲੇ ਪੈਸੇ ਇਕੱਠੇ ਕਰਨ ਵਾਲਾ ਗੁਰਪ੍ਰੀਤ ਮਿੰਟੂ ਬਣ ਗਿਆ ਮਿੰਟੂ ਬਣ ਗਿਆ ਮੈਂ ਰਾਤ ਫੋਨ ਵੀ ਕੀਤਾ ਤੇ ਮਿੰਟੂ ਨੇ ਫੋਨ ਨਹੀਂ ਚੱਕਿਆ ਇਹ ਸਰਕਾਰਾਂ ਨਾਲ ਮਿਲ ਕੇ ਚੱਲਣ ਵਾਲੇ ਨੇ ਏਜੰਸੀਆਂ ਦੇ ਬੰਦੇ ਨੇ ਇਹ ਪੈਸਾ ਇਕੱਠਾ ਕਰਦੇ ਨੇ ਕੱਲ ਨੂੰ ਤੁਸੀਂ ਮੰਗਣ ਤੁਰਪੋ ਸੋਸ਼ਲ ਮੀਡੀਆ ਤੇ ਲੋਕ ਮੰਗ ਤੇ ਮੰਗ ਤੇ ਕਹਿਣਗੇ ਅਨਮੋਲਕ ਵਾਤਰਾ ਕਿਹੜਾ ਮੰਗਤਾ ਨਹੀਂ ਆ ਉਥੇ ਲਗੜ ਕੇ ਚਾਰ ਸਰੀਏ ਨੀਹਾਂ ਭਰ ਕੇ ਕਿਤੇ ਛਾਹਦੀਆਂ ਤੇ ਕਰਕੇ ਕਬਜ਼ਾ ਲੋਕਾਂ ਦੇ ਪੈਸਿਆਂ ਦੇ ਸਿਰ ਤੇ ਉੱਥੇ ਹੁਣ ਬੋਲੀ ਜਾਂਦਾ ਝੋਲੇ ਅੱਡ ਕੇ ਪੈਸੇ ਮੰਗੇ ਜਾਂਦਾ ਇਹ ਮੰਗਤਾ ਹੀ ਆ ਹੋਰ ਕੀ ਆ ਮੰਗਣਾ ਦਾ ਮੰਗਣਾ ਹੀ ਹੁੰਦਾ ਉਨੁਕਤਾ ਦੀ ਸੇਵਾ ਵਾਲਾ ਮਿੰਟੂ ਵੀ ਮੰਗਤਾ ਇਹ ਸਾਰੇ ਮੰਗਤੇ ਨੇ ਨਚਾਰਾਂ ਨੂੰ ਐਤਕੀ ਸਿੱਖਾਂ ਦਾ ਤਾਂ ਕੰਮ ਹੀ ਨਹੀਂ ᱛੀਆਂ ਲਵਾਉਣੀਆਂ ਐਤਕੀ ਨੇ ᱛੀਆਂ ਵੀ ਲਵਾਇਆਂ ਝੂੜੀਆਂ ਬੰਡੀਆਂ ਰਖੜੀਆਂ ਬੰਡੀਆਂ ਸਿੱਖਾਂ ਤੋਂ ਉਲਟ ਜਾ ਰਿਹਾ ਸਿੱਖਾਂ ਦਾ ਪੈਸਾ ਖਾ ਰਿਹਾ ਮੈਂ ਕਹਾਂਗਾ ਬੇ ਜਿਹੜਾ ਵੀ ਤੁਸੀਂ ਨੇ ਫੰਡ ਭੇਜਣਾ ਕਿਸੇ ਉਹਨਾਂ ਨੂੰ ਭੇਜੋ ਜਿਹੜੇ ਹੜਾਂ ਦੀ ਮਾਰ ਦੇ ਵਿੱਚ ਮਦਦ ਕਰ ਰਹੇ ਨੇ ਜਾ ਸਿੱਧਾ ਅਗਲੇ ਦੀ ਲੋੜਵੰਦਾਂ ਦੀ ਮਦਦ ਕਰੋ ਇਹ ਐਨਜੀਓ ਵਗੈਰਾ ਦਾ ਸਾਥ ਛੱਡੋ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ